ਅੱਲਾਹੂ ਪੀ ਰੱਖਿਆ ਗੰਦੀ ਲਾਦ ਨੇ ਪਤਾ ਨਹੀਂ ਤੜਕੇ ਦਾ ਨਿਕਲਿਆ ਕਿੱਥੇ ਹੋਊਗਾ ਇੱਧਰ ਪੁੱਛਦਾ ਓ ਜੱਗਿਆ ਓਏ ਓ ਜੱਗਿਆ ਹਾਂ ਦਾਦਾ ਜੀ ਸਤਿ ਸ੍ਰੀ ਅਕਾਲ ਓ ਗੋਲੀ ਮਾਰ ਸਤਿ ਸ੍ਰੀ ਅਕਾਲ ਨੂੰ ਤੂੰ ਐ ਦੱਸੀ ਸਾਡੇ ਸ਼ੋਰ ਨਹੀਂ ਆਇਆ ਇੱਧਰ ਯਾਰ ਓ ਇੱਕੋ ਹੀ ਲਾਦ ਗੰਦੀ ਉਹ ਜੰਮਿਆ ਇੱਕੋ ਨੱਟਾ ਨੱਟਾ ਵੀ ਚਾਹ ਵੀ ਚਲਾ ਗਿਆ ਚਲਾ ਗਿਆ ਹਾਂ ਦਾਦਾ ਓ ਮੈਂ ਹੋਰ ਪਾਸੇ ਵੀ ਨਾ ਹੁਣ ਜਾ ਕੇ ਯਾਰ ਪਤਾ ਨਹੀਂ ਕਿੱਥੇ ਤੜਕੇ ਦੇ ਨਿਕਲਿਆ ਕੁੜੀ ਹੋਵੇ ਘਰੇ ਵਰਨ ਦਾ ਨਾਂ ਨਹੀਂ ਲੈਂਦੇਗੇ ਕਿਧਰ ਨੂੰ ਦਫਾ ਹੋਇਆ ਉਹ ਮਰ ਜਾਣੇ ਸਾਰੀਆਂ ਹੀ ਪਾਥੀਆਂ ਚੱਕ ਕੇ ਲੈ ਗਏ ਆ ਜਿੱਦਣ ਮੈਂ ਉੱਤੇ ਆ ਗਈ ਨਾ ਇਹਨਾਂ ਦੇ ਸਿਰ ਪਾੜ ਦੇਣਾ ਇਹਨਾਂ ਦਾ ਫੜ ਕੇ ਓ ਕੁੜਾ ਹੁੰਡਾ ਹਾਂ ਚਾਚਾ ਜੀ ਉਹ ਸਾਡਾ ਕਲਸ਼ਰ ਨਹੀਂ ਵੇਖਿਆ ਕਿੱਥੇ ਐ ਨਹੀਂ ਨਹੀਂ ਮੈਂ ਨਹੀਂ ਦੇਖਾ ਮੇਰੇ ਤਾਂ ਆਪਣੀ ਅੱਖ ਲੱਗਦੇ ਮਰ ਜਾਣੇ ਨੂੰ ਕਿਹਾ ਸੀ ਦੁੱਧ ਲਿਆ ਦੇ ਪਤਾ ਮੈਰੇ ਵੀ ਨਹੀਂ ਆਖੇ ਲੱਗਿਆ ਉਹ ਪਤੰਗਾਂ ਹੀ ਜਾਂ ਡਾਉਂਦੇ ਫਿਰਦੇ ਉਤਰੋ ਡੋਰਾਦਾਰਾਂ ਦਾ ਤੋਂ ਚੈਨ ਵਾਲਿਆਂ ਦਾ ਬੈਨ ਕੀਤੀਆਂ ਵਈਆਂ ਕਿਤੇ ਊਣਾ ਕੰਜਰ ਕਿਤੇ ਫਸ ਕੇ ਬਾਈ ਜੀ ਉੱਥੇ ਪਤੰਗਾਂ ਡਾਉਂਦਾ ਫਿਰਦਾ ਤੜਕੇ ਦਾ ਪਤਾ ਨਹੀਂ ਨਾ ਰੋਟੀ ਪਾਣੀ ਖਾਦਾ ਨਾ ਚਾਹ ਪੀਤੀ ਹੈ ਦਫਾ ਹੋਇਆ ਪਤਾ ਨਹੀਂ ਕਿੱਥੇ ਇਹੋ ਜੀ ਔਲਾਦ ਜੰਮ ਲਈ ਆ ਬੜੇ ਦੁਖੀ ਹੋਈਆਂ ਉਹ ਸਰਪੰਚਾ ਰੋਕੀ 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 ਓ ਯਾਰ ਸਾਡਾ ਸ਼ੋਰ ਜਾਨੀ ਦੇਖਿਆ ਕਿੱਥੇ ਲਵਾ ਯਾਰ ਕਿਹੜਾ ਬਈ ਹਾਂ ਉਹ ਨੱਤਾ ਯਾਰ ਉਹਨੂੰ ਪਾਲਦਾ ਫਿਰਦਾ ਮੈਨੂੰ ਪਤਾ ਨਹੀਂ ਕਿੰਦਰ ਕਿੱਥੇ ਹੋ ਗਿਆ ਕੁਦੇ ਬੈਠਾ ਉਹ ਬਈ ਮੈਨੂੰ ਮੜਾ ਲੈ ਕੇ ਚੱਲੋ ਟੱਕਰਿਆ ਆ ਬਹਿ ਜਾ ਬਈ ਲੈ ਕੇ ਚੱਲ ਹਾਂ ਚਲੋ ਸੀਟ ਬੈਠ ਲਾ ਲਈ ਹਾਂ ਹਾਂ ਚਲੋ ਠੀਕ ਹੈ ਜੀ ਇਹ ਗੱਡੀ ਟੁੱਟਦੀ ਐ ਇਹਦੀ ਪੈਰਾ ਹਸਰ ਹੋ ਗਿਆ ਗੱਡੀ ਲੈ ਲਈ ਤੇ ਹੁਣ ਫਾਈ ਬਣ ਗਿਆ ਕਿ ਗਿੱੱਡੇ ਕੋਡੇ ਦੋਸਦੇ ਮੜਾ ਨੇੜੇ ਕਰ ਜਾਂਦਾ ਖੂਦ ਕੰਜਰ ਖੋਟ ਕੇ ਉੱਥੇ ਲਾ ਕੇ ਚਾਲੋ ਅਨਾ ਇੱਧਰ ਬੇੜੇ ਫਿਰਦੇ ਜਵਾਖ ਜੀ ਇੱਥੇ ਨਾ ਹੋਵੇ ਕੱਛਾ ਲੈ ਵੀ ਛੁਰਿਆ ਜਿਹੜੀ ਜੰਮੀ ਮੈਂ ਟੀ ਬਖਾਉਣ ਲੱਗਿਆ ਨਾ ਨਾ ਵੀ ਬੋਲਦੇ ਨਾ ਕਰੀਂਗੇ ਇਹਨਾਂ ਤਾਂ ਨਹੀਂ ਕਰ ਫੇਰ ਅਗਲਾ ਕਹਿੰਦਾ ਗੱਪ ਮਾਰਦਾ ਠੀਕ ਹਨ ਆਹ ਦੇਖ ਇਹ ਤੇਰੀ ਪਰਜਾਈ ਪਰੇਡ ਮਰੇ ਚੰਨ ਲਾਗੀਆਂ ਕਲੇਡਾ ਦੋ ਆ ਵੋੜਾਗਾ ਜੋ ਪਾਉਣਾ ਪਰ ਉਹੀ ਗੱਲਾਂ ਤੇਰੀਆਂ ਯਾਰ ਵਾਹ ਤੈਨੂੰ ਮਾ ਬੰਦੇ ਨਹੀਂ ਕਰਨੀ ਵਾਹ ਤੇਰਾ ਹੰਗਾਲੀਆਂ ਕੱਪ ਮਾਰਦਾ ਕਰਦੇ ਯਾਰ ਹੀ ਹੋ ਜੂਗਾ ਅਜੇ ਉਮਰ ਕਿਹੜੀ ਆ ਪਾਸਾ ਦੋ ਕੇ ਆ ਬਈ ਠੀਕ ਆ ਪਾਸਾ ਸਾਸਤਰੀ ਕੋ ਆਪੀ ਕਾਲ ਔਰ ਦੇਖਣ ਸੋਰ ਜਾ ਕਿੱਥੇ ਆ ਰਿਹਾ ਸਦਾ ਉਹ ਹਾ ਬਰਸਾਈ ਤੇ ਉਹ ਮਾਨੀ ਕੋ ਡੇਟਾ ਉਹਦਾ ਵਾਹ ਬੜਾ ੱਪਾਇਆ ਥਰਕੇ ਦਾ ਪਿੰਡ ਗਾਵਾ ਫੜਾ ਮੈਂ ਆ ਵੇਖੇ ਆ ਦੇਖ ਆਇਆ ਖਾਲਾ ਪੇ ਚੱਕੜ ਪਾ ਵੇ ਆਇਆ ਇਹ ਆ ਕੱਟੀ-ਮੁੱਟੀ ਬੋਲ ਓ ਬੰਦੇ ਸੱਟ ਕੀ ਹੋ ਰਿਹਾ ਪਾ ਵੇ ਪਾ ਲਉਂਗੇ ਤੇਰੇ ਹਰ ਬਰਾ ਦੇ ਲੱਗਾ ਤੂੰ ਟਾਇਰ ਗੱਲੀ ਕੋਈ ਮੇਰੇ ਲਈ ਉਹ ਪੈਨ ਖਾਇਆ ਤੜਕੇ ਦਾ ਹੈ ਆਹ ਹਟ ਜਾ ਮਾ ਇਹ ਆ ਉਹ ਤੂੰ ਮੱਤ ਉਹ ਇਹ ਇਹ ਜੇਲਾ ਮੱਤ ਪਾਉਂਗਾ ਥੱਕ ਗਿਆ ਤੈਨੂੰ ਉਹ ਗੇੜੇ ਗੇੜੇ ਨਾਲ ਮਰੀ ਨਾ ਮਰੀ ਨਾ ਚੱਲ ਤੁਰ ਕੇ ਚਲੇ ਰਹਿ ਤਨਖਾਣ ਆ ਮਸਹਲਾ ਪਿੰਡ ਪੁੱਛ ਰਿਹਾ ਆਰੇ ਮੇਰੇ ਗੁੱਡਾ ਦੇਖ ਮੇਰਾ ਖੁਤੇ ਰਹੀ ਐ ਸੀ ਮੈਂ ਕਿੱਥੇ ਲਿਖ ਜਾਊਂਗਾ ਕੀ ਹੋਰੇ ਦੂਤੀ ਦਾ ਤੂੰ ਮਾਰੀ ਨਾ ਮੇਰੇ ਕਿਹੜਾ ਕਿਹੜਾ ਕਰਨੀ ਜਿੱਥੋਂ ਮੈਂ ਪੁੱਛਿਆ ਨਹੀਂ ਆ ਬਸ ਫਸ Gjorde <laughs> no, det. No, <no>, no, no. <laughs> <laughs>